ਆਲੂ ਵਾਲੇ ਪਰੌਂਠੇ ਬਣਨਗੇ ਅੱਜ। ਕੁੱਕਰ ਦੀ ਸੀਟੀ ਵੱਜ ਰਹੀ ਹੈ, ਦੇਖੋ, ਠੀਕ ਆ। ਤੇ ਜੈ ਬਾਬੇ ਦੀ, ਜੈਕਾਰਾ ਪਾਉਣਾ ਹਰੇ ਤੇ ਬਹੁਤ ਸੱਚੇ ਦਰਬਾਰ ਕੀ ਜੈ। ਤੇ ਹੁਣ ਆਪਾਂ ਗੁੰਨਣਾ ਆਟਾ।
ਇਹ ਰੱਖ ਲਈ ਅਸੀਂ ਪਰਾਤ, ਪਰਾਤ ਦੇ ਵਿੱਚ ਆਟਾ ਛਾਣ ਕੇ ਪਾ ਦਿੱਤਾ ਤੇ ਥੋੜਾ ਥੋੜਾ ਪਾਣੀ ਪਾ ਕੇ ਪਹਿਲਾਂ ਉਹਨੂੰ ਮਿਕਸ ਕਰ ਰਹੇ ਹਾਂ। ਫਿਰ ਕੀ ਕਰਨਾ ਪਾਪਾ?
ਫਿਰ ਆਟਾ ਗੁੰਨਣਾ ਆਪਾਂ। ਆਟਾ ਗੁੰਨ ਕੇ, ਆਟਾ ਗੁੰਨਣ ਨੂੰ ਵੀ ਆਪਾਂ ਤੇਜ਼ ਆ, ਆਪਾਂ 5 ਮਿੰਟ 'ਚ ਆਟਾ ਗੁੰਨ ਦਈਦਾ ਆਪਾਂ।
ਹਾਂ।
ਹਾਂ, ਤਾਂ ਕੰਮ ਕੁੰਮ ਤੇ ਨਹੀਂ ਆਪਾਂ ਡਰਦੇ ਡਰਦੇ।
ਇਹ ਪਾਇਆ ਥੋੜਾ ਜਿਹਾ ਪਾਣੀ।
ਹਾਂ।
ਚੰਗੇ ਤਰੀਕੇ ਨਾਲ ਆਟੇ ਨੂੰ ਮਿਕਸ ਕਰਕੇ। ਕੈਮਰਾ ਵੀ ਮੈਂ ਆਪਣੇ ਆਪ ਸੈੱਟ ਕਰ ਰਿਹਾ ਹਾਂ ਨਾ ਪਾਪਾ?
ਹਾਂ, ਕੰਮ ਕੰਮ ਕਰਨ ਇਹਨਾਂ ਨੂੰ ਡਰੋ।
ਆ ਵੀ ਕੈਮਰਾ ਸੈੱਟ ਕੀਤਾ।
ਦੇਖ, ਆਟਾ ਗੁੰਨ ਤਾਂ ਦੇਖੋ।
ਓਏ ਹੋਏ, ਕਿਆ ਮੁੱਕੀ ਦੇ ਰਹੇ ਹੋ ਪਾਪਾ।
ਆਟਾ ਕਰਕੇ ਕੰਮ, ਹਾਂ, ਕੰਮ ਕੰਮ ਕਰਨ ਨੂੰ ਡਰੋ, ਕੰਮ ਤਾਂ ਫੱਟੇ ਚੱਕ ਦਿਓ ਬਸ।
ਇਹ 2 ਮਿੰਟ 'ਚ ਆਟਾ ਛਾਣਿਆ, ਫਿਰ ਉਸ ਤੋਂ ਬਾਅਦ ਪਾਣੀ ਪਾਇਆ ਤੇ ਮੁੱਕੀ ਦੇ ਕੇ ਆਟਾ ਵੀ ਗੁੰਨ ਹੋ ਗਿਆ।
ਹੂੰ ਆਟਾ ਤਿਆਰ ਹੋ ਗਿਆ, ਲਓ ਜੀ।
ਚਲੋ ਜੀ, ਹੋ ਗਿਆ।
ਭਾਈ ਹੋ ਗਿਆ ਤਿਆਰ।
ਹੁਣ ਇਹਦੇ ਤੇ ਥੋੜਾ ਥੋੜਾ ਤੇਲ ਲਾ ਕੇ ਛੱਡ ਦਈਏ।
ਹਾਂ, ਆਲੂ।
ਤੇ ਫਿਰ ਹੁਣ ਆਲੂ ਉਬਾਲ ਕੇ ਪਹਿਲੇ ਤੁਸੀਂ ਰੱਖ ਲਏ ਸੀ।
ਆਲੂ ਉਬਾਲ ਕੇ ਸੀਟੀ ਵੱਜਦੀ ਦਿਖਾਈ ਸੀ ਪਹਿਲਾਂ ਆਲੂ।
ਤੁਸੀਂ ਗਰਮ ਗਰਮ ਆਲੂ ਏਦਾਂ ਹੀ ਹੱਥਾਂ ਨਾਲ ਹੀ ਉਹ ਕਰਤੇ, ਮੈਸ਼ ਕਰਤੇ।
ਹੋਰ।
ਵਾਹ ਪਾਪਾ।
ਆਲੂ ਮੈਸ਼ ਕਰਕੇ ਹੁਣ ਆਪਾਂ ਆਲੂ ਭੋਰ ਤੇ, ਠੀਕ ਆ, ਭੋਰ ਕੇ ਹੁਣ ਆਪਾਂ ਇਹ 'ਚ ਪਿਆਜ਼ ਕੱਟ ਕੇ ਪਾਉਣੇ ਹੁਣ।
ਚੰਗੇ ਤਰੀਕੇ ਨਾਲ ਪਿਆਜ਼ ਛਿੱਲਤਾ ਤੇ ਪਿਆਜ਼ ਚੰਗੀ ਤਰ੍ਹਾਂ ਧੋ ਲਓ ਚੰਗੀ ਤਰ੍ਹਾਂ।
ਹਾਂ, ਪਿਆਜ਼ ਛਿੱਲ ਕੇ ਕਰਦ ਵੀ ਧੋ ਲਓ।
ਹਾਂ, ਕਰਦ ਵੀ ਧੋ ਲਓ।
ਸਾਫ ਸੁਥਰਾ ਕੰਮ ਕਰੋ ਜਿਹੜਾ ਵੀ ਕਰਨਾ। ਹੁਣ ਆਪਾਂ ਪਿਆਜ਼ ਚੀਰ ਕੇ ਥੋੜ੍ਹਾ ਜਿਹਾ ਵਿੱਚ ਪਾ ਦੇਣਾ।
ਯੈਸ, ਹੁਣ ਇਹ ਵਿੱਚ ਐ ਫਟਾਫਟ ਫਟ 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 ਪਿਆਜ਼ ਕੱਟ ਹੋ ਰਿਹਾ ਵਿੱਚ ਪੈ ਰਿਹਾ।
ਹਾਂ, ਹੂੰ
ਹੁਣ ਇਹਦੇ ਵਿੱਚ ਹਰੀ ਮਿਰਚਾਂ ਵੀ ਪਾਈਆਂ ਸੀ ਤੁਸੀਂ ਪਾਪਾ?
ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਪਾ ਕੇ।
ਥੋੜਾ ਜਿਹਾ ਜੀਰਾ, ਜੀਰੇ ਦੇ ਨਾਲ ਟੇਸਟ ਵਧੀਆ ਆ ਜਾਂਦਾ ਹਨਾ।
ਹੂੰ ਹੂੰ ਹੂੰ
ਥੋੜਾ ਜਿਹਾ ਜੀਰਾ ਪਾ ਦਿੱਤਾ। ਫਿਰ ਤੁਸੀਂ ਇਸ ਤੋਂ ਬਾਅਦ ਫਿਰ ਇਹਨੂੰ ਦੁਬਾਰਾ ਮਿਕਸ ਕੀਤਾ ਸੀ।
ਮਿਕਸ ਕੀਤਾ ਸਾਰੇ, ਲੂਣ ਮਿਰਚ ਮਸਾਲਾ ਪਾ ਕੇ ਫਿਰ ਆਪਾਂ ਮਿਕਸ ਕਰਤਾ।
ਹੁਣ ਇਹਨੂੰ ਚੰਗੇ ਤਰੀਕੇ ਨਾਲ ਪਹਿਲਾਂ ਮਿਕਸ ਕਰ ਲਿਆ।
ਮਿਕਸ ਕਰਕੇ ਫਿਰ ਆਪਾਂ ਹੁਣ ਪਰੌਂਠਾ ਬਣਾਉਣਾ ਤੁਹਾਡੇ ਸਾਹਮਣੇ ਹੁਣ। ਆਟਾ ਕਰਦਾ।
ਪਹਿਲਾਂ ਨੂਣ ਮਿਰਚ ਤਾਂ ਪਾ ਰਹੇ ਹੋ ਪਾਪਾ, ਹਲੇ ਅੱਗੇ ਪਾਉਂਗੇ ਨੂਣ ਮਿਰਚ?
ਹਾਂ, ਲੂਣ ਮਿਰਚ ਪਾਤਾ, ਲੂਣ ਮਿਰਚ ਪਾਤਾ ਵਿੱਚ, ਧਨੀਆ ਵੀ ਪਾਇਆ ਵਿੱਚ ਆਪਾਂ।
ਅੱਛਾ, ਧਨੀਆ ਵੀ ਪਾਇਆ ਵਿੱਚ। ਓਹੋ, ਧਨੀਆ ਵੀ ਚੰਗੀ ਤਰ੍ਹਾਂ ਕੱਟ ਕੇ ਫਿਰ ਕਰ ਦੇਣਾ ਕੱਟਿਆ ਸੀ।
ਧਨੀਆ ਕੱਟ ਕੇ ਕਰ ਦੇਣਾ।
ਧਨੀਆ ਜਾਂ ਕਸਤੂਰੀ ਮੇਥੀ ਪਾ ਕੇ ਸਵਾਦ ਹੀ ਅਲੱਗ ਆ ਜਾਂਦਾ ਨਾ ਪਾਪਾ।
ਹਾਂ, ਪਾਤਾ ਵਿੱਚ, ਠੀਕ ਆ। ਹਰੀਆਂ ਮਿਰਚਾਂ ਅਤੇ ਧਨੀਆ ਪਾਤਾ ਵਿੱਚ।
ਹੁਣ ਪਊਗਾ ਨੂਣ ਮਿਰਚ ਮਸਾਲਾ।
ਹਾਂ, ਲੂਣ ਮਿਰਚ ਬਸ ਜਿੱਦਾਂ ਅੰਦਾਜ਼ੇ ਨਾਲ ਪਾਉਣਾ ਹੁੰਦਾ ਮੈਂ ਤਾਂ।
ਕਿੰਨਾ ਕਿੰਨਾ ਪਾਇਆ ਸੀ ਪਾਪਾ? ਇਹ ਪਈਆਂ ਮਿਰਚਾਂ। ਅਸੀਂ ਤਾਂ ਲਾਲ ਮਿਰਚ ਜਦੋਂ ਤੱਕ ਪਰੌਂਠਾ ਪੂਰਾ ਲਾਲ ਨਾ ਹੋਵੇ ਸਾਨੂੰ ਸਵਾਦ ਨਹੀਂ ਲੱਗਦਾ ਹਨਾ।
ਹਾਂ,
ਹੁਣ ਕਈ ਲੋਕ ਨਹੀਂ ਖਾਂਦੇ, ਪਰ ਸਾਨੂੰ ਆਦਤ ਪਈ ਹੋਈ ਹੈ। ਜੇ ਨੂਣ ਮਿਰਚ ਨਾ ਹੋਵੇ ਫਿਰ ਸਾਨੂੰ ਚਟਨੀ ਚਾਹੀਦੀ ਹੁੰਦੀ ਹੈ ਨਾਲ।
ਅਸੀਂ ਲੂਣ ਮਿਰਚ ਵੀ ਕਰਾਰਾ ਖਾਂਦੇ ਹਾਂ, ਅਸੀਂ ਬੰਦੇ ਵੀ ਕਰਾਰੇ ਹੀ ਹਾਂ।
ਅਸੀਂ ਬੰਦੇ ਵੀ ਦੇਸੀ ਹਾਂ ਤੇ ਬਹੁਤ ਕਰਾਰੇ ਵੀ ਹਾਂ ਹਨਾ।
ਬੰਦੇ ਵੀ ਕਰਾਰੇ ਆ ਭਾਈ।
ਹਾਂ, ਜੇ ਕੋਈ ਤੇੜ ਫੜ ਕਰੇ ਤੇ ਫਿਰ ਦਿਨ 'ਚ ਨਜ਼ਾਰੇ ਦਿਖਾ ਦਈਦੇ ਹੈ।
ਹਾਂ,
ਉਸ ਤੋਂ ਬਾਅਦ ਹੱਥ ਨਾਲ ਫਿਰ ਮੈਸ਼ ਕਰ ਲਿਆ ਤੁਸੀਂ।
ਕਰਾਰੇ ਕਰਾਰੇ।
ਠੀਕ ਆ।
ਹਾਂ,
ਪਰ ਮੈਨੂੰ ਸਮਝ ਨਹੀਂ ਆਈ ਤੁਹਾਡਾ ਕੈਮਰਾ ਕਿਵੇਂ ਅੱਗੇ ਉਹ ਤੀ ਥੋੜਾ ਜਿਹਾ ਉਹ ਹੋ ਗਿਆ, ਉਹ ਕਿਵੇਂ ਹੋ ਗਿਆ? ਪਰੌਂਠਾ ਤੁਸੀਂ ਬਣਾਉਂਦੇ ਤਾਂ ਦਿਖਾਇਆ ਹੀ ਨਹੀਂ ਪਾਪਾ, ਕਿ ਰੀਲ ਵਾਲੇ ਉਹਦੇ 'ਚ ਦਿਖਾਇਆ ਸੀ?
ਨਹੀਂ ਨਹੀਂ, ਦਿਖਾ ਬਣਾਏ ਪਰੌਂਠੇ ਅੱਗੇ ਬਣ ਗਏ।
ਅੱਛਾ, ਨਹੀਂ ਨਹੀਂ, ਤੁਸੀਂ ਇਹ ਤੋਂ ਬਾਅਦ ਸਿੱਧਾ ਖਾਂਦੇ ਹੋਏ ਦਾ ਲਿਆ ਨਾ।
ਹੂੰ
ਦੇਖੋ ਤੁਸੀਂ ਖਾਣ ਲੱਗ ਗਏ ਨਾਲ ਹੀ।
ਹੋਰ 'ਚ ਹੋਣਾ ਨਾ ਅੱਗੇ।
ਅੱਛਾ, ਦੂਜੀ ਵੀਡੀਓ 'ਚ ਹੋਣਾ ਉਹ ਮੈਨੂੰ ਲੱਗਦਾ।
ਹੂੰ ਹੂੰ।
ਤੁਹਾਡਾ ਕੈਮਰਾ ਉਹ ਹੋ ਗਿਆ ਕਿਉਂਕਿ ਮੈਨੂੰ ਲੱਗਦਾ ਕੁੱਕਰ ਦੀ ਜਿਹੜੀ ਸੀਟੀ ਹੈ ਨਾ, ਉਹਦੀ ਭਾਫ ਪੈ ਗਈ ਹੋਣੀ ਜਾਂ ਤੁਸੀਂ ਆਲੂ ਵਾਲੇ ਹੱਥ ਲਾਤੇ ਹੋਣੇ ਅੱਗੇ।
ਛਿੱਟੀ ਛਿੜੀ ਨੇ।
ਕੈਮਰਾ ਜਿਵੇਂ ਤੁਸੀਂ ਹਿਲਾ ਰਹੇ ਹੋ ਨਾ ਵਾਰ-ਵਾਰ।
ਹਾਂ।
ਕਿਵੇਂ ਦਾ ਬਣਿਆ ਸੀ ਪਰੌਂਠਾ?
ਉਹਦੇ ਨਾਲ ਪਰੌਂਠਾ ਬਹੁਤ ਵਧੀਆ ਬਣਿਆ, ਟੇਸਟੀ ਬਣਿਆ, ਵਧੀਆ।
ਬਹੁਤ ਸਵਾਦ ਦੇਖਣ ਨੂੰ। ਮੱਖਣ ਦੇ ਨਾਲ ਖਾ ਰਹੇ ਹੋ ਪਾਪਾ?
ਹੂੰ। ਬਾਕੀ ਤੁਹਾਨੂੰ ਵੀ ਦੇਖ ਕੇ ਵੈਸੇ ਸਵਾਦ ਆ ਜਾਂਦਾ ਹੋਣਾ। ਇੱਕ ਬੰਦਾ ਮੈਨੂੰ ਮਿਲਿਆ ਸਵੇਰੇ, ਕਹਿੰਦਾ ਭਾਜੀ ਭੁਰਜੀ ਬਹੁਤ ਸਵਾਦ ਸੀ।
ਹਾਂ।
ਮੈਂ ਕਿਹਾ ਤੂੰ ਖਾਧੀ ਨਹੀਂ, ਦੇਖ ਕੇ ਕਹੀ ਜਾਂਦਾ ਸਵਾਦ ਬਹੁਤ ਸੀ।
ਹਾਂ, ਜੈ ਬਾਬੇ ਦੀ।